ਜੋ ਮੈਂ ਚਿਤਵਉ ਨਾ ਕਰੈ। ਹਰ ਇਨਸਾਨ ਬਚਪਨ ਤੋਂ ਲੈ ਕਰਕੇ ਆਪਣੀਆਂ ਪ੍ਰਾਪਤੀਆਂ ਦੇ ਲਈ, ਆਪਣੇ ਜੀਵਨ ਦੇ ਲਈ ਉਹ ਕੀ ਚਾਹੁੰਦਾ ਹੈ, ਕੀ ਪ੍ਰਾਪਤ ਕਰਨਾ ਚਾਹੁੰਦਾ ਹੈ, ਇੱਕ ਪਲੈਨਿੰਗ ਬਣਾਉਂਦਾ ਹੈ, ਇੱਕ ਵਿਉਂਤਬੰਦੀ ਤਿਆਰ ਕਰਦਾ ਹੈ ਕਿ ਮੈਂ ਕਿਸ ਢੰਗ ਦੇ ਨਾਲ ਕਿਤਨੇ ਸਮੇਂ ਦੇ ਵਿੱਚ ਕੀ ਪ੍ਰਾਪਤ ਕਰਨਾ ਚਾਹੁੰਦਾ ਹਾਂ, ਮੈਨੂੰ ਕੀ ਚਾਹੀਦਾ ਹੈ। ਤੇ ਹਰ ਢੰਗ ਦੇ ਨਾਲ ਫਿਰ ਮਨੁੱਖ ਉਸ ਵਿਉਂਤਬੰਦੀ ਨੂੰ ਮੁੱਖ ਰੱਖਦਿਆਂ ਬੜੇ ਤਰ੍ਹਾਂ ਦੇ ਉਦਮ, ਯਤਨ, ਢੰਗ ਅਪਣਾਉਂਦਾ ਹੈ, ਮਿਹਨਤ ਕਰਦਾ ਹੈ। ਪਰ ਬਹੁਤ ਵਾਰ ਆਪ ਸਭ ਨੇ ਇਹ ਵੀ ਵੇਖਿਆ ਹੋ ਸਕਦਾ ਹੈ, ਕਈ ਵਾਰ ਇਨਸਾਨ ਬੜੀ ਮਿਹਨਤ ਕਰਦੇ ਨੇ, ਬੜੀ ਮੁਸ਼ੱਕਤ ਘਾਲਦੇ ਨੇ, ਸਾਰੀ ਉਮਰ ਦੀ ਮਿਹਨਤ ਤੋਂ ਬਾਅਦ ਵੀ, ਸਾਰੇ ਜੀਵਨ ਦੀ ਮਿਹਨਤ ਤੋਂ ਬਾਅਦ ਵੀ ਕਈ ਵਾਰ ਕਈ ਮਨੁੱਖਾਂ ਦੇ ਲਫ਼ਜ਼, ਬੋਲ ਇਹ ਸੁਣੇ ਜਾ ਸਕਦੇ ਨੇ ਕਿ ਮੈਂ ਮਿਹਨਤ ਤੇ ਬੜੀ ਕੀਤੀ, ਮੁਸ਼ੱਕਤ ਤੇ ਬੜੀ ਘਾਲੀ, ਪਰ ਓਨਾ ਕੁਝ ਮੈਂ ਪ੍ਰਾਪਤ ਨਹੀਂ ਕਰ ਸਕਿਆ ਜਿੰਨਾ ਕੁਝ ਮੈਂ ਪ੍ਰਾਪਤ ਕਰਨਾ ਚਾਹੁੰਦਾ ਸੀ। ਇਹ ਸ਼ਲੋਕ ਸਾਨੂੰ ਤਾਂ ਸਮਝ ਆਵੇਗਾ ਜੇ ਆਪ ਬਿਲਕੁਲ ਹਾਜ਼ਰ ਰਹਿ ਕਰਕੇ, ਸੁਰਤ ਕਰਕੇ ਆਪਣੇ ਕੰਮ ਨੂੰ ਧਿਆਨ ਦੇ ਵਿੱਚ ਰੱਖਿਓ, ਜੋ ਬਿਜ਼ਨਸ, ਜੋ ਵਪਾਰ, ਜੋ ਵੀ ਆਪਦਾ ਚੱਲਦਾ ਹੈ। ਜੋ ਜੋ ਵਿਉਂਤਬੰਦੀਆਂ ਅਸੀਂ ਬਣਾਈਆਂ, ਇੱਕ ਵਿਉਂਤਬੰਦੀ ਹੁੰਦੀ ਹੈ ਮਨੁੱਖ ਦੀ ਕਿ ਮੈਂ ਇਤਨਾ ਕੁ ਪੜ੍ਹ ਜਾਵਾਂ, ਪੜ੍ਹਨ ਤੋਂ ਬਾਅਦ ਇਹ ਨੌਕਰੀ ਜਾਂ ਇਹ ਕੰਮਕਾਰ ਸਟਾਰਟ ਕਰਾਂਗਾ, ਸ਼ੁਰੂ ਕਰਾਂਗਾ, ਇਤਨੇ ਸਮੇਂ ਦੇ ਵਿੱਚ ਮੈਂ ਆਹ ਚੀਜ਼ਾਂ ਪ੍ਰਾਪਤ ਕਰ ਲਵਾਂਗਾ। ਪਰ ਬਹੁਤ ਵਾਰ ਹੁੰਦਾ ਕੀ ਹੈ, ਬੜੀ ਮਿਹਨਤ ਕਰਨ ਤੋਂ ਬਾਅਦ ਵੀ, ਬੜੀ ਮੁਸ਼ੱਕਤ ਘਾਲਣ ਤੋਂ ਬਾਅਦ ਵੀ ਮਨੁੱਖ ਦੇ ਹੱਥ ਕੁਝ ਨਹੀਂ ਲੱਗਦਾ। ਤੇ ਗੁਰਬਾਣੀ ਦੇ ਬਚਨਾਂ ਨੂੰ ਨਾਲ ਲੈ ਲਈਏ, ਜੇ ਮਨੁੱਖ ਮਿਹਨਤ ਵੀ ਕਰਦਾ ਹੈ ਤਾਂ ਗੁਰਬਾਣੀ ਦੇ ਵਿੱਚ ਬਚਨ ਆਉਂਦੇ ਨੇ ਕਿ ਮਨੁੱਖ ਘਾਲ ਖਾਏ ਕਿਛ ਹੱਥੋਂ ਦੇਹ, ਘਾਲਿਆ ਕਿਸੇ ਦਾ ਉਹ ਪਰਮਾਤਮਾ ਗਵਾਉਂਦਾ ਨਹੀਂ, ਥਾਏਂ ਪੈਂਦਾ ਹੈ। ਪਰ ਬੜੇ ਮਨੁੱਖ ਤੇ ਇਹ ਵੀ ਕਹਿੰਦੇ ਵੇਖੇ ਜਾ ਸਕਦੇ ਨੇ, ਮਿਹਨਤ ਤੇ ਬੜੀ ਕੀਤੀ ਪਰ ਪ੍ਰਾਪਤ ਕੁਝ ਨਹੀਂ ਹੋਇਆ, ਹੱਥ ਕੁਝ ਨਹੀਂ ਲੱਗਾ। ਉਹ ਕਿਉਂ ਹੁੰਦਾ ਹੈ, ਕਿਉਂ ਨਹੀਂ ਹੱਥ ਲੱਗਦਾ?
ਕੀ ਫਿਰ ਪਰਮਾਤਮਾ ਨੇ ਉਸ ਇਨਸਾਨ ਦੀਆਂ ਸੋਚਾਂ, ਉਸ ਦੇ ਬਲਬਲੇ, ਉਸ ਦੇ ਚਿਤਵੇ ਹੋਏ, ਉਸ ਦੇ ਬਣਾਏ ਹੋਏ Plan ਨੂੰ ਧਿਆਨ ਦੇ ਨਾਲ ਵੇਖਿਆ ਨਹੀਂ, ਉਸ ਦੀ ਮਿਹਨਤ ਨੂੰ ਨਹੀਂ ਵੇਖਿਆ ਜਿਹੜੀ ਥਾਏਂ ਨਹੀਂ ਪਈ? ਜਦੋਂ ਅਸੀਂ ਗੁਰਬਾਣੀ ਦੇ ਬਹੁਤ ਸ਼ਲੋਕਾਂ ਨੂੰ, ਸ਼ਬਦਾਂ ਨੂੰ ਧੱਕੇ ਦੇ ਨਾਲ ਬਾਹਰੀ ਵਿਆਖਿਆ ਦਾ ਰੂਪ ਦੇ ਦਿੰਦੇ ਹਾਂ। ਹੁਣ ਇੱਕ ਮਜ਼ਦੂਰ, ਇੱਕ ਦਿਹਾੜੀ ਕਰਨ ਵਾਲਾ ਇਨਸਾਨ ਕਹੇ, ਸੜਕ ਤੇ, ਰੋਡ ਤੇ ਸਫਾਈ ਕਰਨ ਵਾਲਾ ਇਨਸਾਨ ਇਹ ਕਹੇ ਕਿ ਮੈਂ ਤੇ ਬੜੀ ਮਿਹਨਤ ਕੀਤੀ, ਮੈਂ ਤੇ ਬੜੀ ਮੁਸ਼ੱਕਤ ਘਾਲੀ, ਮੈਂ ਏਡਾ ਵੱਡਾ ਘਰ, ਏਡੀਆਂ ਵੱਡੀਆਂ ਕਾਰਾਂ ਕਿਉਂ ਨਹੀਂ ਖੜ੍ਹੀਆਂ ਕਰ ਸਕਿਆ? ਮੈਂ ਏਡਾ ਵੱਡਾ ਵਪਾਰ ਖੜ੍ਹਾ ਕਿਉਂ ਨਹੀਂ ਕਰ ਸਕਿਆ? ਕੀ ਰੱਬ ਨੇ ਮੈਨੂੰ ਪਾਸੇ ਰੱਖਿਆ ਹੈ, ਬਿਕਤਰੇ ਦੇ ਵਿੱਚ ਰੱਖਿਆ, ਮੇਰੀ ਮਿਹਨਤ ਨੂੰ ਨਹੀਂ ਵੇਖਿਆ? ਤਾਂ ਸੌਖੇ ਜਿਹੇ ਲਫ਼ਜ਼ਾਂ ਦੇ ਵਿੱਚ ਸਮਝੀਏ, ਬਹੁਤ ਵਾਰ ਨਾਲ ਸ਼ਬਦ ਹੋਰ ਜੋੜ ਲਈਏ, ਅਸੀਂ ਕਹਿੰਦੇ ਹਾਂ ਜੀ ਸਬਰ ਰੱਖਣਾ ਚਾਹੀਦਾ ਹੈ, ਰੱਬ ਜੋ ਕਰਦਾ ਹੈ ਸਮੇਂ ਤੇ ਕਰਦਾ ਹੈ। ਅਗਲੀ ਵਿਚਾਰ ਤੇ ਆਇਓ ਥੋੜ੍ਹਾ ਜਿਹਾ। ਜੇ ਕੋਈ ਇਨਸਾਨ ਪਿੱਛੇ ਮਿਹਨਤ ਕਰ ਹੀ ਨਹੀਂ ਰਿਹਾ, ਮੁਸ਼ੱਕਤ ਘਾਲ ਹੀ ਨਹੀਂ ਰਿਹਾ, ਉਦਮ ਕਰ ਹੀ ਨਹੀਂ ਰਿਹਾ, ਤਾਂ ਉਹ ਮਿਹਨਤ ਕਿਸ ਗੱਲ, ਸਬਰ ਕਿਸ ਗੱਲ ਦੀ ਰੱਖ ਰਿਹਾ ਹੈ, ਧੀਰਜ ਕਿਸ ਗੱਲ ਤੇ ਰੱਖ ਰਿਹਾ ਹੈ? ਆਪਾਂ ਲਫ਼ਜ਼ ਵਰਤਦੇ ਹਾਂ ਨਾ ਜੀ, ਸਬਰ ਰੱਖੋ, ਜੋ ਤੁਸੀਂ ਸੋਚਿਆ ਹੈ, ਜੋ ਤੁਸੀਂ ਚਿਤਵਿਆ ਹੈ, ਉਹ ਪੂਰਾ ਹੋਵੇਗਾ। ਪਰ ਸਬਰ ਦੇ ਪਿੱਛੇ ਜੇ ਸਦਾ ਲਈ ਵੇਖੀਏ, ਮਿਹਨਤ ਚਾਹੀਦੀ ਹੈ, ਮੁਸ਼ੱਕਤ ਚਾਹੀਦੀ ਹੈ। ਜੇ ਪਿੱਛੇ ਕੁਝ ਚੱਲ ਰਿਹਾ ਹੈ, ਪਿੱਛੇ ਕੋਈ ਮਿਹਨਤ ਚੱਲ ਰਹੀ ਹੈ, ਬੀਜ ਪਾ ਦਿੱਤਾ ਹੈ, ਵੇਟ ਕਰੋ, ਸਮਾਂ ਲੱਗੇਗਾ, ਫਲ ਪੁੰਗਰੇਗਾ, ਫਸਲ ਪੈਦਾ ਹੋਵੇਗੀ। ਕਈ ਵਾਰ ਕੀ ਹੁੰਦਾ ਹੈ, ਇਨਸਾਨ ਮਿਹਨਤ ਕੋਈ ਵੀ ਨਹੀਂ ਕਰ ਰਹੇ, ਬੀਜ ਕੋਈ ਵੀ ਨਹੀਂ ਪਾ ਰਹੇ, ਬਿਨਾਂ ਬੀਜ ਪਾਉਣ ਤੋਂ ਹੀ ਇਨਸਾਨ ਕਹਿ ਰਿਹਾ ਹੈ ਜੀ ਸਬਰ ਰੱਖੋ। ਉਹ ਸਬਰ ਕਿਸੇ ਕੰਮ ਦਾ ਨਹੀਂ। ਉਹ ਸੁਰਤ ਜਾਏਗੀ, ਰੈਣ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਬੰਦਾ ਕਹਿੰਦਾ ਜੀ ਮੈਂ ਸਬਰ ਕਰ ਰਿਹਾ, ਕਿਸ ਗੱਲ ਦੇ ਆਧਾਰ ਤੇ? ਤੂੰ ਮਿਹਨਤ ਕਰ ਰਿਹਾ ਪਿੱਛੇ ਬਰਾਬਰ ਜੋ ਬਣਦੀ ਹੈ। ਉਦਾਹਰਨ ਦੇ ਤੌਰ ਤੇ ਤੂੰ ਵੱਡਾ ਘਰ ਚਾਹੁੰਦਾ ਏ, ਤੂੰ ਵੱਡੀ ਗੱਡੀ ਚਾਹੁੰਦਾ ਏ, ਪਦਾਰਥ ਹੀ ਚਾਹੀਦੇ ਨੇ ਬੰਦੇ ਨੂੰ ਜੀਵਨ ਨਿਰਵਾਣ ਦੇ ਲਈ।
ਪਰ ਉਹਦੇ ਬਰਾਬਰ ਤੇ, ਉਹਦੇ ਲੈਵਲ ਤੇ ਕੀ ਤੇਰੀ ਮਿਹਨਤ ਹੈ? ਪਰ ਇਸ ਦੇਸ਼ ਦੇ ਵਿੱਚ ਇਸ ਢੰਗ ਦੇ ਨਾਲ ਨਹੀਂ ਸੋਚਿਆ ਜਾਂਦਾ। ਇਸ ਦੇਸ਼ ਦੇ ਵਿੱਚ ਸੋਚਿਆ ਜਾਂਦਾ ਹੈ ਮੇਰੀ ਕਿਸਮਤ, ਮੇਰੇ ਭਾਗ, ਮੇਰੇ ਲੇਖ, ਇਹ ਸਭ ਕੁਝ ਮੈਨੂੰ ਰੱਬ ਵੱਲੋਂ ਹੀ ਪ੍ਰਾਪਤ ਹੋਇਆ ਹੈ। ਮੈਂ ਜਿੱਥੇ ਜੰਮਿਆ, ਜਿੱਥੇ ਪੈਦਾ ਹੋਇਆ। ਸੋਚਣ ਦਾ ਢੰਗ ਲੋਕਾਂ ਦਾ ਇੱਥੇ ਇਹ ਹੈ। ਤੇ 50% ਤੋਂ ਵੱਧ ਲੋਕ, ਮੈਂ ਕਹਿ ਸਕਦਾ ਹਾਂ, ਭਾਰਤ ਦੇ ਹੀ ਲੱਕ, ਕਿਸਮਤ ਦੇ ਵਿੱਚ ਬਹੁਤ ਬਲੀਵ ਕਰਦੇ ਨੇ। ਉਹ ਕਿਸਮਤ ਨੂੰ, ਲੱਕ ਨੂੰ ਰੱਬ ਤੋਂ ਅਲੱਗਾ ਵੇਖਦੇ ਨੇ ਕਿ ਇਹ ਕੋਈ ਵੱਖਰੀ ਚੀਜ਼ ਹੈ ਜਿਹੜੀ ਵਾਪਰਦੀ ਹੈ, ਫਿਰ ਬੰਦੇ ਦਾ ਵਪਾਰ ਚੱਲਦਾ ਹੈ, ਫਿਰ ਬੰਦੇ ਦਾ ਕੰਮਕਾਰ ਸੈੱਟ ਹੁੰਦਾ ਹੈ, ਫਿਰ ਬੰਦੇ ਦੇ ਕੰਮਕਾਰ ਸਿੱਧੇ ਹੋ ਜਾਂਦੇ ਨੇ। ਲੱਕ ਨੂੰ ਬਹੁਤ ਇੰਪੋਰਟੈਂਸ ਦਿੱਤੀ ਜਾਂਦੀ ਹੈ। ਪਰ ਜੋ ਹੁਣ ਤੱਕ ਦੇ ਜੀਵਨ ਦੇ ਤਜਰਬੇ ਤੋਂ ਸਮਝ ਆਇਆ ਹੈ, ਲੱਕ ਕਿਤੇ ਵੀ ਨਹੀਂ ਹੁੰਦਾ। ਇਹ ਹੁੰਦਾ ਹੈ ਜਿਉਂ-ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰੱਖੈ ਆਪ ਤਹ ਜਾਏ ਖੜੋਵਣਾ। ਮੈਂ ਮਹਿਸੂਸ ਕਰਦਾ ਹਾਂ, ਆਪਣੇ ਤੇ ਇਹ ਗੱਲ ਲਾ ਕੇ ਸਮਝਾਵਾਂ ਤੇ ਸੌਖੀ ਸਮਝ ਆਵੇਗੀ। ਜਦੋਂ ਮਨੁੱਖ ਸੁਰਤ ਕਰਕੇ ਜਾਗ ਲੇਹੁ ਰੇ ਮਨਾ ਜਾਗ ਲੇਹੁ ਕਹਾਂ ਗਾਫਲ ਸੋਇਆ, ਜਦੋਂ ਜਾਗ ਜਾਂਦਾ ਏ ਉਦੋਂ ਉਹ ਇਹ ਗੱਲ ਕਹਿੰਦਾ ਏ, ਜਿਉਂ-ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ। ਸੁੱਤਾ ਮਨੁੱਖ ਕਿਵੇਂ ਕਹੇਗਾ ਜਿਉਂ-ਜਿਉਂ ਤੇਰਾ ਹੁਕਮ ਤਿਵੈ ਤਿਉ? ਹੁਣ ਇੱਕ ਮਨੁੱਖ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੈ। ਸ਼ਬਦਾਂ ਨੂੰ ਦੁਹਰਾਈਏ, ਬਾਬਾ ਰਵਿਦਾਸ ਜੀ ਦਾ ਸ਼ਬਦ, ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨਾ ਸੂਝ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ। ਹੁਣ ਜਿਹੜਾ ਇਨਸਾਨ ਸਰੀਰ ਕਰਕੇ, ਤਨ ਕਰਕੇ, ਮਨ ਕਰਕੇ, ਬੜੇ ਧਿਆਨ ਨਾਲ ਸੁਣਿਓ ਜੀ, ਸੁੱਤਾ ਹੋਇਆ ਹੈ, ਬਿਲਕੁਲ ਗਾਫਲਤਾ ਦੀ ਨੀਂਦ ਦੇ ਵਿੱਚ ਗਿਆ ਹੋਇਆ ਹੈ। ਜਾਗ ਲੇਹੁ ਰੇ ਮਨਾ ਜਾਗ ਲੇਹੁ ਕਹਾਂ ਗਾਫਲ ਸੋਇਆ। ਜਿਹੜਾ ਸੁੱਤਾ ਹੋਇਆ ਏ ਉਹ ਗੁਰਦੁਆਰੇ ਇੱਕ ਦਿਨ ਆ ਜਾਏ ਤੇ ਕਹੇ ਜਿਉਂ-ਜਿਉਂ ਤੇਰਾ ਹੁਕਮ ਤਿਵੈ ਤਿਉ, ਉਹ ਤੇ ਉਸ ਲੈਵਲ ਤੇ ਪਹੁੰਚਿਆ ਹੀ ਨਹੀਂ, ਉਹਨੂੰ ਤੇ ਸਮਝ ਹੀ ਨਹੀਂ ਉਸ ਗੱਲ ਦੀ। ਜਾਗਦਾ ਹੋਇਆ ਮਨੁੱਖ ਹੀ ਇਹ ਗੱਲ ਕਹਿ ਸਕਦਾ ਏ, ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕਿਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਤੇ ਜਿਹੜਾ ਮਨੁੱਖ ਜਾਗਦਾ ਨਹੀਂ ਉਹ ਕੀ ਕਹੇਗਾ? ਰੱਬਾ ਤੂੰ ਮੇਰਾ ਹੀ ਦੁਸ਼ਮਣ ਬਣ ਗਿਆ ਹੈ।
ਮੇਰੀ ਮਾਂ ਨੂੰ ਲੈ ਗਿਆ, ਮੇਰੇ ਪਿਓ ਨੂੰ ਲੈ ਗਿਆ, ਮੈਨੂੰ ਆ ਵਪਾਰ 'ਚ, ਆ ਕੰਮ 'ਚ ਘਾਟਾ ਪਵਾ ਦਿੱਤਾ। ਉਹ ਤੇ ਦੋਸ਼ ਲਾਉਂਦਾ ਏ ਰੱਬ ਤੇ। ਸੁੱਤਾ ਹੋਇਆ ਮਨੁੱਖ ਕਹਿ ਸਕਦਾ ਏ ਤੇਰਾ ਕੀਤਾ ਜਾਤੋ ਨਾਹੀ? ਕਦੇ ਵੀ ਨਹੀਂ ਕਹਿ ਸਕਦਾ। ਜਦੋਂ ਗੁਰੂ ਪਾਤਸ਼ਾਹ ਇਹ ਗੱਲ ਕਹਿੰਦੇ ਨੇ, ਨੱਕ ਨੱਥ ਖਸਮ ਹੱਥ ਕਿਰਤ ਤਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ, ਤਾਂ ਉਹ ਜਾਗਦੀ ਹੋਈ ਅਵਸਥਾ ਦੇ ਵਿੱਚ ਕਹਿੰਦੇ ਨੇ, ਅਸੀਂ ਸੁੱਤੇ ਹੋਏ ਕਹਿੰਦੇ ਹਾਂ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ। ਨਸ਼ਾ ਕਰਦਾ ਇਹ ਬੰਦਾ ਕਹਿੰਦਾ ਜੀ ਜਿਉਂ ਜਿਉਂ ਤੇਰਾ ਹੁਕਮ। ਆਪਣੇ ਅਨੁਸਾਰ ਢਾਲ ਕੇ ਵੇਖਦੇ ਆ ਨਾ, ਅਸੀਂ ਸੁੱਤੇ ਹੋਏ ਪੰਕਤੀਆਂ ਨੂੰ ਬੋਲਦੇ ਹਾਂ ਅਸੀਂ। ਪਰ ਗੁਰਬਾਣੀ ਕਿੱਥੇ ਬੋਲੀ ਗਈ ਹੈ? ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਂਧੇ। ਪਿਆਰੇ ਇਨ ਬਿਧ ਮਿਲਨ ਨ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ। ਇਹ ਤਾਂ ਜਾਗਦੇ ਹੋਏ ਉਚਾਰੀ ਗਈ ਬਾਣੀ ਹੈ। ਜਾਗ ਕੇ, ਸੁਰਤ ਕਰਕੇ, ਬੇਹੋਸ਼ੀ ਦੀ ਹਾਲਤ ਦੇ ਵਿੱਚ ਨਹੀਂ ਹੈ ਗੁਰਬਾਣੀ। ਅਸੀਂ ਬੇਹੋਸ਼ ਹੋ ਕੇ ਪੜ੍ਹਦੇ ਹਾਂ, ਅਸੀਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੁਣਦੇ ਹਾਂ, ਬੇਹੋਸ਼ੀ ਦੀ ਹਾਲਤ ਦੇ ਵਿੱਚ ਵਰਤਦੇ ਹਾਂ, ਜਿੰਨੀ ਕੁ ਸਾਡੀ ਬੁੱਧ ਹੈ। ਉੱਥੇ ਆਇਓ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ। ਹੁਣ ਕੌਣ ਕਹਿ ਰਿਹਾ ਏ? ਹੁਣ ਮੈਂ ਆਪਣੇ ਤੇ ਗੱਲ ਲਾ ਰਿਹਾ ਸੀ ਵਿੱਚ ਦੀ, ਮੈਨੂੰ ਥੋੜਾ ਜਿਹਾ ਜੋ ਸਮਝ ਆ ਰਿਹਾ ਹੈ, ਆਪਣਾ ਤਜਰਬਾ ਦੱਸਣਾ ਜ਼ਰੂਰੀ ਹੁੰਦਾ ਹੈ। ਇੱਥੇ ਆਉਣਾ, ਇੱਥੋਂ ਅੱਗੇ ਜਾਣਾ, ਜਿਹਨੂੰ ਜਾਗਦਾ ਹੈ ਉਹਨੂੰ ਪਤਾ ਹੁੰਦਾ ਏ, ਉਹ ਹੁਕਮ ਦੇ ਵਿੱਚ ਹੀ ਆ ਰਿਹਾ ਏ ਤੇ ਹੁਕਮ ਦੇ ਵਿੱਚ ਹੀ ਜਾ ਰਿਹਾ ਏ। ਤੇ ਜੇ ਅਸੀਂ ਜਾਗਦੇ ਨਹੀਂ, ਫਿਰ ਸੁਰਤ ਕਿੱਥੇ ਜਾਏਗੀ? ਥੋੜਾ ਧਿਆਨ ਹੋਰ ਇਕਾਗਰ ਕਰਿਓ। ਨਾਨਕ ਗੁਰੂ ਨ ਚੇਤਨੀ, ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜਿਉ, ਛੁੰਝੈ ਅੰਦਰ ਖੇਤ, ਖੇਤੈ ਅੰਦਰ ਛੁੱਟਿਆਂ। ਕਹੋ ਨਾਨਕ ਸੋ ਨਾ ਫਲੀਐ ਫੁੱਲੀਐ ਬਪੁੜੇ, ਭੀ ਤਨ ਵਿੱਚ ਸੁਆਹ। ਜਿਹੜਾ ਆਪਣੇ ਆਪ ਦੇ ਵਿੱਚ ਸੁਚੇਤ ਹੈ, ਉਹ ਤੇ ਪੁੰਗਰ ਰਿਹਾ ਏ, ਬੀਜ ਤੇ ਪੈ ਚੁੱਕਿਆ ਏ, ਉਹਨੂੰ ਧਰਤੀ ਮਿਲ ਚੁੱਕੀ ਏ, ਸਮਾਂ ਵੀ ਮਿਲ ਚੁੱਕਿਆ ਏ, ਪਰ ਹੁਣ ਪੁੰਗਰ ਕਿਸ ਦੇ ਆਧਾਰ ਤੇ ਰਿਹਾ ਏ? ਉਹ ਆਪੀ ਨੇ ਆਪ ਆਪਣੀ ਸੁਰਤ ਦੇ ਵਿੱਚ ਪੁੰਗਰ ਰਿਹਾ ਏ, ਆਪਣੇ ਆਧਾਰ ਤੇ ਪੁੰਗਰ ਰਿਹਾ ਏ। ਉਹਨੇ ਮਾਲਕ ਨੂੰ, ਖਸਮ ਨੂੰ ਭੁਲਾ ਦਿੱਤਾ ਹੈ। ਕਬੀਰ ਜੋ ਮੈਂ ਚਿਤਵੋਂ ਸੋ ਨਾ ਕਰੇ। ਇਸ ਸ਼ਲੋਕ ਨੂੰ ਧਿਆਨ ਦੇ ਵਿੱਚ ਰੱਖਿਓ, ਫਿਰ ਸਮਝ ਆਵੇਗੀ ਗੱਲ।
ਆਪੀ ਨੇ ਆਪ, ਉਹ ਆਪਣੇ ਆਪ ਤੇ ਸੌਂ ਗਿਆ ਹੈ। ਨਾਨਕ ਗੁਰੂ ਨਾ ਚੇਤਨੀ, ਮਨ ਆਪਣੇ ਸੁਚੇਤ। ਪੁੰਗਰ ਰਿਹਾ ਏ, ਵੱਡਾ ਤੇ ਹੋ ਰਿਹਾ ਏ। ਬੰਦਾ ਕਹਿੰਦਾ ਜੀ ਮੈਂ ਬੜੀ ਮਿਹਨਤ ਕੀਤੀ, ਧਿਆਨ ਚ ਲਿਆਇਓ, ਫਿਰ ਉੱਥੇ ਆਵੇਗੀ ਵਿਚਾਰ। ਪਰ ਨਾਨਕ ਗੁਰੂ ਨਾ ਚੇਤਨੀ, ਮਨ ਆਪਣੇ ਸੁਚੇਤ। ਤੂੰ ਮਿਹਨਤ ਤੇ ਬੜੀ ਕੀਤੀ, ਬੀਜ ਤੇ ਬੜੇ ਪਾਏ, ਤੂੰ ਫਸਲ ਤੇ ਬੜੀ ਬੀਜੀ, ਪਰ ਬੀਜੀ ਮਨ ਆਪਣੇ ਸੁਚੇਤ। ਤਾਂ ਕਰਕੇ ਤੂੰ 80 ਸਾਲਾਂ ਦਾ ਹੋ ਗਿਆ, ਤੂੰ 50 ਸਾਲਾਂ ਦਾ ਹੋ ਗਿਆ, ਵੇਖ ਫਲ ਲੱਗਿਆ ਹੀ ਨਹੀਂ, ਕਿਉਂਕਿ ਮਨ ਆਪਣੇ ਸੁਚੇਤ। ਬੰਦਾ ਕਹਿੰਦਾ ਜੀ ਮੈਂ ਬੜੀ ਮਿਹਨਤ ਕੀਤੀ। ਉਹ ਭਲਿਆ, ਤੇਰੀ ਮਿਹਨਤ ਕਿਤੇ ਹੋਰ ਹੀ ਚਲੀ ਗਈ। ਬੰਦਾ ਕਹਿੰਦਾ ਜੀ ਮੈਂ ਬੜਾ ਦਾਨ ਪੁੰਨ ਕੀਤਾ। ਕਹਿੰਦੇ ਪਰ ਨਹੀਂ, ਵੇਖ, ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ। ਨਿਰਬਾਣ ਕੀਰਤਨ, ਨਿਰਬਾਣ ਤੇ ਤੂੰ ਆਇਆ ਹੀ ਨਹੀਂ ਸੀ, ਤੂੰ ਉੱਥੇ ਪਹੁੰਚਿਆ ਹੀ ਨਹੀਂ ਸੀ, ਦੁਬਾਰਾ ਫਿਰ ਆਇਓ। ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿੰਨਾ ਸਮਾਂ ਆਪ ਜਾਗਦੇ ਨਹੀਂ, ਆਪ ਲੱਖ ਪੜ੍ਹਦੇ ਲੋ ਇਹਨਾਂ ਪੰਕਤੀਆਂ ਨੂੰ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਨਹੀਂ ਸਮਝ ਆਵੇਗਾ। ਛੋਟੀ ਜਿਹੀ ਕੋਈ ਘਟਨਾ ਵਾਪਰ ਜਾਵੇਗੀ ਨਾ ਜੀ ਕੱਲ੍ਹ, ਨਾਲ ਦੀ ਨਾਲ ਕਹਿ ਦੇਵਾਂਗੇ ਰੱਬਾ ਤੂੰ ਬੈਰੀ ਬਣ ਗਿਆ ਏ। ਨਾਲ ਦੀ ਨਾਲ, ਇੱਕ ਸੈਕਿੰਡ ਨਹੀਂ ਲੱਗੇਗਾ ਸੁਰਤ ਨੂੰ ਬਦਲਦਿਆਂ। ਤੇ ਜੇ ਉਹ ਵਾਹਿਗੁਰੂ ਬਖਸ਼ਿਸ਼ ਕਰਨ, ਉਹ ਸਮਝ ਬਣੇ, ਨਾਨਕ ਗੁਰੂ ਨਾ ਚੇਤਨੀ। ਤੂੰ ਹਵਾ ਦਾ ਝੋਕਾ ਆਉਂਦਾ ਏ, ਇੱਧਰ ਜਾਨਾ ਏ, ਹਵਾ ਦਾ ਝੋਕਾ ਆਉਂਦਾ ਏ, ਇੱਧਰ ਜਾਨਾ ਏ, ਕਿਵੇਂ ਕਹੇਗਾ ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ। ਦੋ ਗੱਲਾਂ ਨੇ, ਬੜੇ ਧਿਆਨ ਦੇ ਨਾਲ ਸਮਝਿਓ। ਇੱਕ ਹੈ ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜੈ ਜੈ ਰੱਖੈ ਆਪ ਤਹ ਜਾਏ ਖੜੋਵਣਾ। ਇੱਕ ਤੇ ਗੁਰੂ ਦੇ ਹੁਕਮ ਦੇ ਵਿੱਚ ਜਾ ਰਿਹਾ ਏ, ਜਾਗਦਾ ਜਾਗਦਾ ਜਾਗਦਾ, ਮਨ ਕਰਕੇ ਸੁਚੇਤ ਹੈ ਤੂੰ। ਇੱਕ ਹੈ ਨਾਨਕ ਗੁਰੂ ਨਾ ਚੇਤਨੀ, ਮਨ ਆਪਣੇ ਸੁਚੇਤ। ਛੁੱਟੈ ਤਿਲ ਬੁਆੜ ਜਿਉ ਸੁੰਝੈ ਅੰਦਰ ਖੇਤ। ਉੱਥੇ ਹੀ ਰਹੋ, ਆਪਾਂ ਇੱਕ ਦੋ ਪੰਕਤੀਆਂ ਸਮਝਣੀਆਂ ਨੇ ਬਸ। ਉੱਥੇ ਤੂੰ ਜਾਗਦਾ ਹੀ ਨਹੀਂ, ਉੱਥੇ ਤਾਂ ਹਵਾ ਦਾ ਝੋਕਾ ਆਉਂਦਾ ਏ, ਇੱਧਰ ਭੱਜ ਜਾਂਦਾ ਏ, ਹਵਾ ਦਾ ਬੁੱਲਾ ਆਉਂਦਾ ਏ, ਇੱਧਰ ਨੂੰ ਚੱਲ ਜਾਂਦਾ ਏ। ਉੱਥੇ ਕਿਵੇਂ ਕਹੇਗਾ ਜਿਉਂ ਜਿਉਂ ਰੱਖੈ ਆਪ? ਉੱਥੇ ਤੇ ਗੱਲ ਹੀ ਨਹੀਂ ਹੈ, ਉੱਥੇ ਤੇ ਉਹ ਰੱਬ ਦਾ ਹੁਕਮ ਹੀ ਨਹੀਂ ਹੈ। ਉੱਥੇ ਤੇ ਤੂੰ ਆਪਣੇ ਆਪ ਦੇ ਵਿੱਚ ਵਿਚਰ ਰਿਹਾ ਏ, ਆਪਣੇ ਆਪ ਦੇ ਵਿੱਚ ਚੱਲ ਰਿਹਾ ਏ। ਤੇਰੀ ਕੀਤੀ ਹੋਈ ਮਿਹਨਤ, ਤੇਰੀ ਮੁਸ਼ੱਕਤ, ਜੋ ਸੋਚਾਂ, ਜੋ ਸਬਰ ਤੂੰ ਕੀਤੇ, ਉਹ ਕਿਸੇ ਕੰਮ ਦੇ ਨਹੀਂ ਸੀ ਅੱਜ ਤੱਕ। ਵੇਖ ਕਹਿੰਦੇ ਤਾਂ ਜੋ ਤੂੰ ਚਾਹੁੰਦਾ ਸੀ ਤੈਨੂੰ ਪ੍ਰਾਪਤ ਨਹੀਂ ਹੋਇਆ। ਨਹੀਂ ਤੇ ਰੱਬ ਕਿਸੇ ਦਾ ਘਾਲਿਆ ਹੋਇਆ, ਕਿਸੇ ਦੀ ਕੀਤੀ ਹੋਈ ਮਿਹਨਤ ਵਿਅਰਥ ਗਵਾ ਦੇਵੇ, ਫਿਰ ਐਸੇ ਰੱਬ ਦੀ ਵੀ ਲੋੜ ਨਹੀਂ।
ਜਿਸ ਨੂੰ ਗਰੀਬ ਦੀ ਮਿਹਨਤ ਨਹੀਂ ਦਿਖਦੀ, ਜਿਸ ਨੂੰ ਕਿਸੇ ਮਿਹਨਤੀ ਇਨਸਾਨ ਦੀ ਮਿਹਨਤ ਨਹੀਂ ਦਿਖਦੀ, ਉਸ ਰੱਬ ਤੋਂ ਵੀ ਕੀ ਲੈਣਾ ਹੈ? ਜਿਹੜਾ ਇਨਸਾਨ ਰੋਡ ਤੇ ਹੀ ਮਿਹਨਤ ਕਰਦਾ ਮਰ ਗਿਆ, ਫਿਰ ਐਸੇ ਰੱਬ ਤੋਂ ਵੀ ਕੀ ਲੈਣਾ ਹੈ? ਨਹੀਂ, ਬਾਹਰੀ ਗੱਲਾਂ ਦਾ ਥੋੜਾ ਜਿਹਾ ਵਿੱਚ ਦੀ ਕਹਿ ਦੇਵਾਂ, ਉਹ ਸੁਰਤ ਦਾ ਜੇ ਆਪ ਨੂੰ ਗੱਲ ਸਮਝ ਆ ਗਈ ਹੈ, ਜਿਉਂ ਜਿਉਂ ਰੱਖੈ ਆਪ। ਅਗਲੀ ਗੱਲ ਤੇ ਆਈਏ ਫਿਰ। ਤਾਂ ਮਨ ਕਰਕੇ ਬੰਦਾ ਸੁਚੇਤ ਨਹੀਂ, ਫਿਰ ਉਹ ਸਾਰੀ ਉਮਰ ਮਿਹਨਤ ਕਰਦਾ ਜਾਏ, ਮੈਂ ਉੱਥੇ ਹੀ ਰਹਾਂ ਜੀ, ਹਲੇ ਕਿਸੇ ਥਾਂ ਨਹੀਂ ਪੈਣੀ। ਫਿਰ ਬੰਦੇ ਲਾਂਭੇ ਦਿੰਦੇ ਨੇ ਰੱਬ ਨੂੰ ਕਿ ਰੱਬ ਨੇ ਮੇਰੇ ਨਾਲ ਇਦਾਂ ਕੀਤਾ, ਰੱਬ ਨੇ ਮੇਰੇ ਨਾਲ ਉਦਾਂ ਕੀਤਾ। ਨਾ ਨਾ ਭਾਈ, ਰੱਬ ਤੇ ਬੜਾ ਹੀ ਚੰਗਾ ਕਰਦਾ ਹੈ ਰੱਬ। ਥੋੜਾ ਜਿਹਾ ਹੋਰ ਸਪਸ਼ਟ ਕਰ ਦੇਵਾਂ, ਜੋ ਮੈਂ ਚਾਹੁੰਦਾ ਹਾਂ, ਜੋ ਮੈਂ ਪ੍ਰਾਪਤ ਕਰਨਾ ਚਾਹੁੰਦਾ ਹਾਂ, ਰੱਬ ਵੀ ਉਹੋ ਹੀ ਚਾਹੁੰਦਾ ਏ। ਜੋ ਮੈਨੂੰ ਚਾਹੀਦਾ ਏ, ਰੱਬ ਨੂੰ ਵੀ ਉਹੋ ਹੀ ਚਾਹੀਦਾ ਏ। ਆਪ ਬੜੇ ਡੂੰਘੇ ਜਾ ਕੇ ਕਦੇ ਸੋਚੋਗੇ ਨਾ ਜੀ, ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ, ਆਪੇ ਹੋਵੇ ਚੋਲੜਾ, ਆਪੇ ਸੇਜ ਪਧਾਰ, ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਜੇ ਇਹਨੂੰ ਸਮਝ ਜਾਓ, ਆਪੇ ਮਾਛੀ ਮਾਛੁਲੀ, ਆਪੇ ਪਾਣੀ ਜਾਲ। ਜੇ ਉਹਨੇ ਕਦੇ ਜਾਲ ਵੀ ਪਾਇਆ ਏ ਨਾ, ਕਦੇ ਘਾਟਾ ਵੀ ਆਇਆ ਕੰਮਕਾਰ 'ਚ, ਬਹੁਤ ਵੱਡਾ ਘਾਟਾ, ਆਪ ਸੱਚ ਜਾਣਿਓ, ਜੇ ਆਪ ਜਾਗਦੇ ਹੋਵੋਗੇ ਨਾ, ਆਪ ਨੂੰ ਥੋੜੇ ਸਮੇਂ ਬਾਅਦ ਉਹ ਗੱਲ ਜ਼ਰੂਰ ਸਮਝ ਆਈ ਹੋਵੇਗੀ, ਉਹ ਘਾਟਾ ਕਿਉਂ ਪਿਆ ਸੀ। ਕਦੇ ਵੀ ਕੋਈ ਘਾਟਾ ਘਾਟੇ ਲਈ ਨਹੀਂ ਪੈਂਦਾ ਜੇ ਜਾਗਦੇ। ਸੁੱਤਿਆਂ ਲਈ ਤੇ ਘਾਟਾ ਹੀ ਹੈ, 100 ਰੁਪਈਆ ਡਿੱਗ ਜਾਏ ਉਹ ਵੀ ਬਾਹਰੀ ਰੂਪ ਦੇ ਵਿੱਚ ਘਾਟਾ ਹੈ। ਜੇ ਜਾਗਦੇ ਹੋ ਤਾਂ ਆਪ ਸਭ ਨੂੰ ਕਿਤੇ ਨਾ ਕਿਤੇ ਐਸਾ ਮਹਿਸੂਸ ਹੋਇਆ ਹੋਵੇਗਾ ਸੁਰਤ ਵਿੱਚ, ਜੇ ਜਾਗਦੇ ਸੀ ਤਾਂ ਆਪ ਪਿੱਛੇ ਆਪਣੇ ਰਿਵਿਊ ਕਰਿਓ, ਆਪਣੀ ਸੁਰਤ ਨੂੰ ਵੇਖਿਓ। ਆਪੇ ਮਾਛੀ ਮਛੁਲੀ, ਮੱਛੀ ਕਿਉਂ ਬਣਿਆ ਸੀ, ਜਾਲ ਕਿਉਂ ਬਣਿਆ ਸੀ, ਉਹ ਘਾਟਾ ਕਿਉਂ ਪਿਆ ਸੀ, ਕਿਉਂ ਉਹ ਘਟਨਾ ਵਾਪਰੀ ਸੀ। ਸਾਲ ਬਾਅਦ, 2 ਸਾਲਾਂ ਬਾਅਦ, 3 ਸਾਲਾਂ ਬਾਅਦ ਉਹ ਗੱਲ ਸਮਝ ਆਈ ਹੋਵੇਗੀ, ਚੰਗੇ ਲਈ ਹੀ ਹੋਇਆ ਸੀ। ਜੇ ਆਪ ਨੇ ਮਹਿਸੂਸ ਕੀਤਾ ਹੈ, ਬਿਨਾਂ ਮਹਿਸੂਸ ਕੀਤਿਆਂ ਨਹੀਂ ਇਹ ਗੱਲਾਂ ਸਮਝ ਆਉਂਦੀਆਂ। ਉਹ ਜਾਲ ਬਣਿਆ ਸੀ, ਉੱਥੇ ਦੁਰਕਾਰੇ ਗਏ ਸੀ, ਬਹੁਤ ਵੱਡਾ ਘਾਟਾ ਸੀ। ਕਿਉਂ ਸੀ? ਆਪੇ ਮਾਛੀ ਮਛੁਲੀ, ਉਹ ਆਪ ਹੀ ਸੀਗਾ, ਮੈਂ ਹੈ ਹੀ ਨਹੀਂ ਸੀ। ਕਿਉਂਕਿ ਕਬੀਰ ਕਹਿੰਦੇ ਨੇ ਨਾ ਕਿ ਜਦੋਂ ਸਾਡਾ ਆਪਣਾ ਆਪ ਉੱਥੇ ਹੁੰਦਾ ਹੀ ਨਹੀਂ। ਬਾਬਾ ਰਵਿਦਾਸ ਜੀ ਦਾ ਬਚਨ ਦੁਹਰਾ ਲਈਏ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਦੋਂ ਹੈ ਹੀ ਨਹੀਂ ਸੀ ਤਾਂ ਫਿਰ ਆਪੇ ਰਸੀਆ ਆਪ ਰਸ। ਉੱਥੇ ਘਾਟਾ ਪੈਣਾ ਵੀ ਜਿਉਂ-ਜਿਉਂ ਤੇਰਾ ਹੁਕਮ ਤਿਵੈਂ ਤਿਉਂ ਹੋਵਣਾ। ਹੋਇਆ ਸੀ, ਉਹ ਬੜੇ ਚੰਗੇ ਲਈ ਹੋਇਆ ਸੀ। ਪਰ ਇਹ ਗੱਲ ਕੌਣ ਕਹੇਗਾ? ਜਿਹੜੇ ਜਾਗਦੇ ਨੇ, ਜਿਹੜੇ ਅੰਦਰੋਂ ਸੁਚੇਤ ਨੇ। ਸੁੱਤਾ ਹੋਇਆ ਮਨੁੱਖ ਨਹੀਂ ਕਹਿ ਸਕਦਾ ਆ ਘਾਟਾ ਮੇਰੇ ਚੰਗੇ ਲਈ ਪਿਆ ਸੀ। ਤਜਰਬਾ ਜੇ ਹੋਇਆ ਆਪ ਸਭ ਦਾ, ਮੈਂ ਰੁਕਿਆ ਹੋਇਆ ਜੀ, ਫਿਰ ਤੇ ਇਹ ਗੱਲ ਆਪ ਜੀ ਦੇ ਪਕੜ ਵਿੱਚ ਆ ਚੁੱਕੀ ਹੈ। ਤੇ ਜੇ ਕਦੇ ਐਦਾਂ ਗੁਰਬਾਣੀ ਦੇ ਭਾਵ ਦੇ ਦੁਆਰਾ ਉਹ ਫੀਲ ਹੀ ਨਹੀਂ ਹੋਇਆ ਜਿੱਥੋਂ ਗੁਰੂ ਪਾਤਸ਼ਾਹ ਗੱਲ ਕਰ ਰਹੇ ਨੇ, ਫਿਰ ਸਿਰਫ ਇਹ ਕਥਾ ਹੈ। ਤਾਂ ਬਾਬਾ ਜੀ ਕਹਿੰਦੇ ਨੇ ਅੱਜ ਦੇ ਬਚਨ, ਕਬੀਰ ਜੋ ਮੈਂ ਚਿਤਵੋਂ ਨਾ ਕਰੇ। ਬੜਾ ਕੁਝ ਚਿਤਵਦਾ ਏ ਬੰਦਾ, ਪਲੈਨਿੰਗ ਕਰਦਾ ਏ, ਇੰਨੇ ਸਮੇਂ ਵਿੱਚ ਮੈਂ ਆਹ ਕਰ ਲਵਾਂ, ਉਹ ਕਰ ਲਵਾਂ, ਪਰ ਉਸ ਗੱਲ ਨੂੰ ਯਾਦ ਰੱਖੇ, ਮਨ ਆਪਣੇ ਸੁਚੇਤ ਨਾ ਹੋਵੇ। ਫਿਰ ਉਹ ਯਾਦ ਰੱਖੇ, ਫਲ ਪਾਈਏ, ਫਲ ਦੀ ਇੱਛਾ ਨਾ ਰੱਖੀਏ। ਜਦੋਂ ਸਹੀ ਸਮਾਂ, ਸਹੀ ਥਾਂ, ਸਹੀ ਲੋਕਾਂ ਦੇ ਵਿੱਚ ਹੋਵਾਂਗੇ, ਉਹ ਵਾਹਿਗੁਰੂ ਨੇ ਜ਼ਿੰਦਗੀ ਨੂੰ ਅਗਲੇ ਥਾਂ ਤੇ ਲੈ ਕੇ ਜਾਣਾ ਹੈ, ਉਹਨੇ ਪਹੁੰਚਾ ਦੇਣਾ ਹੈ। ਇਹ ਜ਼ਿੰਦਗੀ ਦਾ ਰੀਅਲ ਫੰਡਾ ਹੈ ਜੀ। ਬੰਦਾ ਜਦੋਂ ਤਰੱਕੀ ਕਰਦਾ ਏ, ਬੰਦਾ ਜਦੋਂ ਅੱਗੇ ਵੱਧਦਾ ਏ, ਉਦੋਂ ਵਾਹਿਗੁਰੂ ਉਹਨੂੰ ਥਾਂ ਵੀ ਸਹੀ ਦਿੰਦਾ ਏ, ਉਹਨੂੰ ਲੋਕ ਵੀ ਸਹੀ ਦਿੰਦਾ ਏ, ਉਹਨੂੰ ਸਮਾਂ ਵੀ ਸਹੀ ਦਿੰਦਾ ਏ। ਇਹ ਰੀਅਲ ਗੱਲ ਹੈ ਜ਼ਿੰਦਗੀ ਦੀ। ਸਹੀ ਥਾਂ ਤੋਂ ਬਿਨਾਂ, ਸਹੀ ਲੋਕਾਂ ਦੇ ਬਿਨਾਂ, ਸਹੀ ਟਾਈਮ ਤੋਂ ਬਿਨਾਂ ਬੰਦਾ ਜਿੰਨੀ ਮਰਜ਼ੀ ਸੋਚ ਸੋਚ ਲਏ, ਉਹਨੂੰ ਨਹੀਂ ਮਿਲੇਗਾ ਕੁਝ ਵੀ, ਜੇ ਪਿੱਛੇ ਮਿਹਨਤ ਵੀ ਨਹੀਂ ਹੈਗੀ। ਉਹ ਵਾਹਿਗੁਰੂ ਆਪ ਹੀ ਬਿੱਧ ਬਣਾਉਂਦਾ ਏ, ਸਹੀ ਲੋਕਾਂ ਨਾਲ ਵੀ ਮਿਲਾਉਂਦਾ ਏ। ਇਹ ਬਿੱਧ ਬਣਦੀ ਏ ਜਿਹਨੂੰ ਸਮਝ ਆਉਂਦਾ ਏ। ਕਿਤੇ ਵੀ ਜਾਣਾ, ਕਿਤੇ ਵੀ ਰਹਿਣਾ, ਆਪਾਂ ਕਹਿ ਦਿੰਦੇ ਹਾਂ ਬੰਦੇ ਦੇ ਹੱਥ ਵਿੱਚ ਨਹੀਂ। ਇਹ ਸੱਚੀ ਗੱਲ ਹੈ, ਬੰਦੇ ਦੇ ਹੱਥ ਵਿੱਚ ਨਹੀਂ, ਪਰ ਕਿਹਦੇ ਜੀ? ਜਿਹੜਾ ਜਾਗਦਾ ਹੈ। ਇਹਨੂੰ ਅਸੀਂ ਸਮਝਿਆ ਹੀ ਨਹੀਂ। ਜਿਹੜੇ ਨਹੀਂ ਜਾਗਦੇ ਉਹਨਾਂ ਨੂੰ ਵੀ ਤੇ ਰੱਬ ਇੱਧਰ ਉੱਧਰ ਲਿਜਾ ਹੀ ਰਿਹਾ ਏ, ਸਾਰੀ ਦੁਨੀਆ ਨੂੰ ਲਿਜਾ ਰਿਹਾ ਏ, ਪਰ ਕੀ ਉਹ ਰੱਬ ਦੇ ਹੁਕਮ 'ਚ ਜਾ ਰਹੇ ਨੇ? ਅਸੀਂ ਧੋਖਾ ਕਰਤਾ ਗੁਰਬਾਣੀ ਦੇ ਨਾਲ। ਨਾ, ਇਹ ਪੰਕਤੀਆਂ ਬੜੀਆਂ ਡੂੰਘੀਆਂ ਨੇ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੈ ਨਾ ਕੋਏ। ਸਭ ਕੁਝ ਹੀ ਹੁਕਮ ਦੇ ਵਿੱਚ ਹੈ, ਸਾਰੀ ਦੁਨੀਆ ਹੁਕਮ ਦੇ ਵਿੱਚ ਹੈ, ਪੱਤਾ ਪੱਤਾ ਹੁਕਮ ਦੇ ਵਿੱਚ ਹੈ, ਇਹਦੇ ਵਿੱਚ ਕੋਈ ਦੋ ਰਿਆਂ ਨਹੀਂ, ਹਰ ਇੱਕ ਹੁਕਮ ਦੇ ਵਿੱਚ ਹੈ। ਪਰ ਜੇ ਉਹ ਜਾਗਦਾ ਹੈ ਤਾਂ ਹੁਕਮ ਦੇ ਵਿੱਚ ਹੈ, ਨਹੀਂ ਤੇ ਗੁਰੂ ਪਾਤਸ਼ਾਹ ਕਹਿੰਦੇ ਸੁੱਤੀ ਹੋਈ ਹੈ ਦੁਨੀਆ, ਨਾਮ ਤੋਂ ਬਿਨਾਂ ਮਰੇ ਹੋਏ ਨੇ ਲੋਕ। ਨਾਨਕ ਸੋ ਜੀਵਿਆ ਜਿਸ ਮਨ ਵਸਿਆ ਸੋਏ। ਫਿਰ ਬਾਕੀ ਤੇ ਮਰੇ ਹੀ ਪਏ ਨੇ, ਉਹ ਕਿਵੇਂ ਕਹਿ ਸਕਦਾ ਏ ਜਿਉਂ-ਜਿਉਂ ਤੇਰਾ ਹੁਕਮ ਤਿਵੈਂ ਤਿਉਂ? ਕਿੱਥੇ ਜਾਏਗੀ ਜੀ ਗੱਲ? ਆਪਾਂ ਕਹਿ ਦਿੰਨੇ ਸਾਰਾ ਕੁਝ ਹੀ ਹੁਕਮ ਦੇ ਵਿੱਚ ਹੈ। ਆਪ ਡੂੰਘੇ ਜਾ ਕੇ ਵੇਖੋ ਕਿੱਥੇ ਜਾਏਗੀ ਗੱਲ।
ਬੜਾ ਡੂੰਘਾ ਹੈ। ਗੁਰੂ ਪਾਤਸ਼ਾਹ ਕਹਿੰਦੇ ਨਾ, ਕਹਿੰਦੇ ਕੁਝ ਨਹੀਂ ਮਿਲਣਾ। ਕਿੰਨੀਆਂ ਸੋਚਾਂ ਚਿਤਵੀਆਂ, ਮੈਂ ਆਪਣੇ ਤੇ ਲਾ ਕੇ ਕਹਾਂ, ਬੜੀਆਂ ਸੋਚਾਂ ਚਿਤਵੀਆਂ, ਐਦਾਂ ਹੋਵੇਗਾ, ਉਦਾਂ ਹੋਵੇਗਾ। ਫਿਰ ਜਦੋਂ ਜਦੋਂ ਗੁਰਬਾਣੀ ਸਮਝ ਆਉਣੀ ਸ਼ੁਰੂ ਹੋਈ, ਫਿਰ ਪਤਾ ਲੱਗਿਆ ਕਿ ਨਹੀਂ, ਕਬੀਰ ਜੋ ਮੈਂ ਚਿਤਵੋਂ ਨਾ ਕਰੇ, ਉਹ ਕਦੇ ਕਰਦਾ ਹੀ ਨਹੀਂ, ਉਹ ਕਰਦਾ ਹੈ। ਹਾਂ, ਜਿਵੇਂ ਮੈਂ ਚਿਤਵਿਆ, ਆਪ ਹੁਣ ਆਪਣੇ ਧਿਆਨ ਦੇ ਵਿੱਚ ਲਿਆਇਓ, ਜਿਵੇਂ ਆਪਣੇ ਕੰਮ ਚੱਲੇ ਸੀ ਤੁਹਾਡੇ, ਜਿੱਥੇ ਅੱਜ ਤੁਸੀਂ ਹੋ, ਉਸ ਗੱਲ ਨੂੰ ਮਹਿਸੂਸ ਕਰਿਓ। ਜਿਵੇਂ ਜਿਵੇਂ ਚਿਤਵਿਆ ਸੀ ਉਵੇਂ ਉਵੇਂ ਨਹੀਂ ਹੋਇਆ, ਪਰ ਜਿਵੇਂ ਜਿਵੇਂ ਚਿਤਵਿਆ ਸੀ ਉਵੇਂ ਹੀ ਹੋਇਆ ਜਦੋਂ ਵਾਹਿਗੁਰੂ ਚਾਹੁੰਦੇ ਸੀ। ਬਿਲਕੁਲ ਇਨ ਬਿਨ ਉਵੇਂ ਹੀ ਹੋਇਆ ਜਿਵੇਂ ਤੁਸੀਂ ਚਾਹੁੰਦੇ ਸੀ। ਅੱਜ ਉਹੀ ਕੁਝ ਪ੍ਰਾਪਤ ਹੋਇਆ ਤੁਹਾਨੂੰ ਜਿਵੇਂ ਤੁਸੀਂ ਚਿਤਵਿਆ ਸੀ, ਜਿਵੇਂ ਤੁਸੀਂ ਸੋਚਿਆ ਸੀ, ਪਰ ਉਦੋਂ ਉਦੋਂ ਜਦੋਂ ਉਹ ਵਾਹਿਗੁਰੂ ਨੇ ਸਹੀ ਥਾਂ, ਸਹੀ ਟਾਈਮ, ਸਹੀ ਲੋਕਾਂ ਦੇ ਵਿੱਚ ਲਿਆਂਦਾ। ਕਬੀਰ ਜੋ ਮੈਂ ਚਿਤਵੋਂ ਨਾ ਕਰੇ। ਮੈਂ ਹੁਣ ਤੱਕ ਦਾ ਤਜਰਬਾ ਦੱਸਦਾ ਜੀ, ਕਦੇ ਉਵੇਂ ਹੋਇਆ ਹੀ ਨਹੀਂ। ਕਦੇ ਦੂਜਾ ਦਿਨ ਵੀ ਮੈਂ ਆਪਣੇ ਅਨੁਸਾਰ ਹੀ ਨਹੀਂ ਚਲਾ ਪਾਉਂਦਾ। ਜੇ ਮੈਂ ਕਹਾਂ ਕੱਲ ਮੈਂ ਐਦਾਂ ਕਰਾਂਗਾ, ਕੱਲ ਮੈਂ ਉਦਾਂ ਕਰਾਂਗਾ, ਇੱਕ ਡਿਸਪਲਿਨ ਹੁੰਦਾ ਏ, ਉਹਨੂੰ ਇਹਦੇ ਨਾਲ ਨਾ ਜੋੜਿਓ ਕਿ ਮੈਂ ਸਵੇਰੇ ਇੰਨੇ ਵਜੇ ਉੱਠਦਾ, ਇੰਨੇ ਵਜੇ ਮੈਂ ਨਹੀਂ ਨਹੀਂ, ਉਹ ਗੱਲ ਨਹੀਂ ਇੱਥੇ ਹੋ ਰਹੀ। ਉਹ ਇੱਕ ਰੂਟੀਨ ਹੈ, ਉਹ ਕਰਮ ਦੀ ਰੂਟੀਨ ਹੈ, ਅਲੱਗ ਨੇ, ਦੋ ਗੱਲਾਂ ਨੇ ਇੱਥੇ। ਇੱਕ ਤੇ ਆਪਾਂ ਰੂਟੀਨ 'ਚ ਕੁਝ ਕਰਦੇ ਹਾਂ, ਨਹੀਂ ਨਹੀਂ, ਇੱਕ ਹੁੰਦਾ ਏ ਸੁਰਤ ਦੀ ਖੇਡ। ਕੱਲ ਮੈਂ ਐਦਾਂ ਚੰਗੇ ਪੱਖ ਤੋਂ ਮੈਂ ਇਹ ਇਹ ਕਰਾਂਗਾ, ਮੈਂ ਐਦਾਂ ਐਦਾਂ ਕਰਾਂਗਾ। ਅਗਲੇ ਦਿਨ ਦੀ ਵੀ ਰੂਟੀਨ ਅਸੀਂ ਉਵੇਂ ਨਹੀਂ ਬਣਾ ਪਾਉਂਦੇ, ਸੁਰਤ ਦੀ ਖੇਡ ਸਾਨੂੰ ਕਿਤੇ ਹੋਰ ਹੀ ਲੈ ਜਾਂਦੀ ਹੈ। ਤਜਰਬਾ ਕਰਕੇ ਵੇਖਿਓ ਆਪ। ਕਬੀਰ ਜੋ ਮੈਂ ਚਿਤਵੋਂ ਨਾ ਕਰੇ, ਕਿਆ ਮੇਰੇ ਚਿਤਵੇ ਹੋਏ? ਨਹੀਂ ਹੋਇਆ, ਅੱਜ ਤੱਕ ਨਹੀਂ ਹੋਇਆ। ਪਰ ਉਹ ਸਭ ਕੁਝ ਹੋਇਆ ਜੋ ਮੈਂ ਪਿਛਲੇ 8-9 ਸਾਲਾਂ ਤੋਂ ਸੋਚ ਰਿਹਾ ਸੀ ਕਿ ਐਦਾਂ ਐਦਾਂ ਹੋ ਜਾਏ, ਐਦਾਂ ਐਦਾਂ ਵਾਪਰ ਜਾਏ। ਉਹ ਤਜਰਬਾ ਮੈਂ ਦੱਸ ਰਿਹਾ, ਉਹ ਉਵੇਂ ਉਵੇਂ ਹੀ ਹੋ ਰਿਹਾ ਏ, ਉਵੇਂ ਉਵੇਂ ਹੀ ਹੋ ਰਿਹਾ ਏ। ਪਰ ਮੇਰੇ ਜਿਵੇਂ ਮੈਂ ਸੋਚਿਆ ਸੀ ਇੰਨੇ ਸਮੇਂ ਵਿੱਚ ਹੋਵੇ, ਇੰਨੇ ਘੜੀਆਂ ਵਿੱਚ ਹੋਵੇ, ਐਦਾਂ ਕਦੇ ਵੀ ਨਹੀਂ ਹੋਇਆ। ਉਹ ਤਾਂ ਮੇਰੇ ਸੁਰਤ ਦੇ ਵਿੱਚ ਵੀ ਨਹੀਂ ਸੀ। ਆਹ ਜਗ੍ਹਾ ਤੇ ਹੋਵੇਗਾ, ਆਹ ਪਲੇਸ ਤੇ ਹੋਵੇਗਾ, ਆਹ ਲੋਕਾਂ ਵਿੱਚ ਹੋਵੇਗਾ। ਆਪ ਆਪਣਾ ਵੇਖੋ, ਕਿਉਂਕਿ ਆਪਾਂ ਹੀ ਸਮਝ ਰਹੇ ਹਾਂ ਨਾ ਜੀ ਗੁਰਬਾਣੀ ਨੂੰ ਹੁਣ ਬੈਠੇ। ਉਹ ਕਦੇ ਨਹੀਂ ਹੁੰਦਾ ਇਦਾਂ। ਪਰ ਹੋਇਆ ਬੜਾ ਸੋਹਣਾ ਹੋਇਆ। ਕਿਤੇ ਘਾਟਾ ਆਇਆ, ਬੜਾ ਸੋਹਣਾ ਆਇਆ। ਕਿਤੇ ਰੋਣਾ ਧੋਣਾ ਆਇਆ, ਉਹ ਬੜਾ ਸੋਹਣਾ ਆਇਆ, ਕਿਉਂਕਿ ਉਹ ਵਾਹਿਗੁਰੂ ਕੁਝ ਬੈਟਰ ਚਾਹੁੰਦੇ ਸੀ, ਕੁਝ ਚੰਗਾ ਚਾਹੁੰਦੇ ਸੀ, ਕੁਝ ਵਧੀਆ ਚਾਹੁੰਦੇ ਸੀ। ਮੈਂ ਥੋੜਾ ਸੋਚਿਆ ਸੀ, ਉਹਨੇ ਬੜਾ ਵੱਡਾ ਸੋਚਿਆ ਹੋਇਆ ਸੀ। ਕਬੀਰ ਜੋ ਮੈਂ ਚਿਤਵੋਂ ਨਾ ਕਰੇ, ਤਾਂ ਉਹ ਕਰਦਾ ਹੀ ਨਹੀਂ, ਉਹਨੇ ਸਹੀ ਥਾਂ ਤੇ ਲੈ ਕੇ ਜਾਣਾ ਏ, ਉਹ ਚੰਗਾ ਕਰਦਾ ਏ। ਕਿਆ ਮੇਰੇ ਚਿਤਵੇ ਹੋਏ? ਫਿਰ ਮੇਰੇ ਚਿਤਵਣ ਦੇ ਨਾਲ ਹੋਣਾ ਵੀ ਕੀ ਹੈ? ਇਸ ਦਾ ਮਤਲਬ ਫਿਰ ਮੈਨੂੰ ਕੋਈ ਸੋਚ ਵਿਚਾਰ ਨਹੀਂ ਰੱਖਣੀ ਚਾਹੀਦੀ।
ਕੀ ਫਿਊਚਰ ਦੇ ਵਿੱਚ, ਭਵਿੱਖ ਦੇ ਲਈ ਕੁਝ ਵੀ ਆਸਾਂ ਉਮੀਦਾਂ ਨਹੀਂ ਰੱਖਣੀਆਂ ਚਾਹੀਦੀਆਂ? ਰੱਖਣੀਆਂ ਚਾਹੀਦੀਆਂ ਨੇ, ਪਰ ਹਮੇਸ਼ਾ ਹੀ ਇਹ ਕਹਿਣਾ ਹੈ, ਪਾਤਸ਼ਾਹ ਉੱਥੇ ਲੈ ਜਾਇਓ, ਉੱਥੇ ਬਿਠਾ ਦਿਓ ਜਿਹੜੀ ਜਗ੍ਹਾ ਤੁਹਾਨੂੰ ਸਹੀ ਲੱਗੇ, ਜਿੱਥੇ ਤੁਹਾਨੂੰ ਠੀਕ ਲੱਗੇ। ਤੇ ਜੇ ਮੈਂ ਗਲਤ ਜਗ੍ਹਾ ਤੇ ਚੱਲ ਗਿਆ, ਮਨ ਆਪਣੇ ਸੁਚੇਤ, ਫਿਰ ਅਸੀਂ ਆਪ ਕਈ ਵਾਰ ਮਹਿਸੂਸ ਕਰਿਓ, ਗਲਤ ਜਗ੍ਹਾ ਤੇ ਜਾ ਕੇ ਅਸੀਂ ਉੱਥੋਂ ਘਾਟਾ ਖਾ ਕੇ, ਦੁੱਖ ਪਾ ਕੇ ਵਾਪਸ ਫਿਰ ਉੱਥੇ ਹੀ ਆ ਜਾਂਦੇ ਹਾਂ। ਜੇ ਤਜਰਬਾ ਹੈ ਆਪ ਸਭ ਦਾ, ਇਹ ਮੈਂ ਤਜਰਬੇ ਵਿੱਚੋਂ ਬੋਲ ਰਿਹਾ। ਫਿਰ ਅਸੀਂ ਫਿਰ ਉੱਥੇ ਹੀ ਆ ਜਾਂਦੇ ਹਾਂ ਜਦੋਂ ਗਲਤ ਚਲੇ ਜਾਂਦੇ ਹਾਂ। ਮਨ ਆਪਣੇ ਸੁਚੇਤ, ਜਿਉਂ-ਜਿਉਂ ਹੁਕਮ ਤੇਰਾ ਭੁੱਲ ਗਿਆ, ਫਿਰ ਗੁਰੂ ਪਾਤਸ਼ਾਹ ਫਿਰ ਥੋੜਾ ਜਿਹਾ ਘਾਟਾ ਪਵਾ ਕੇ ਸਹੀ ਥਾਂ ਤੇ ਲੈ ਆਉਂਦੇ ਨੇ। ਨਹੀਂ, ਤੇਰੀ ਜਗ੍ਹਾ ਉਹ ਨਹੀਂ, ਤੂੰ ਉੱਥੇ ਜਾ ਜਿੱਥੇ ਤੇਰੀ ਸਹੀ ਜਗ੍ਹਾ ਹੈ। ਤਾਂ ਮੈਂ ਪੰਕਤੀ ਨੂੰ ਪੂਰਾ ਕਰ ਦੇਵਾਂ। ਆਪਣਾ ਚਿਤਵਿਆ ਹਰ ਕਰੈ, ਜੋ ਮੇਰੇ ਚਿੱਤ ਨਾ ਹੋਏ। ਕਹਿੰਦੇ ਪਾਤਸ਼ਾਹ ਬੜਾ ਸੋਹਣਾ ਕਰਦੇ ਨੇ, ਆਪਣਾ ਚਿਤਵਿਆ ਹੋਇਆ, ਉਹਨਾਂ ਦਾ ਬੜਾ ਸੋਹਣਾ ਪਲੈਨਿੰਗ ਹੈ। ਇਹ ਰੀਅਲ ਹੈ ਜੀ। ਆਪਾਂ Plan ਬਣਾਉਂਦੇ ਹਾਂ ਇੱਕ ਜ਼ਿੰਦਗੀ ਦਾ, ਇੱਕ Plan ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਲਈ ਬਣਾਉਂਦੇ ਨੇ। ਉਹ Plan ਸਾਡੇ ਤੋਂ ਬਾਹਰ ਨਹੀਂ, ਮੈਂ ਦੋ ਸ਼ਬਦ ਵਰਤ ਰਿਹਾ ਇੱਥੇ। ਸਾਡਾ ਚਿਤਵਿਆ ਹੋਇਆ ਹੀ Plan ਗੁਰੂ ਦੇ ਅਨੁਸਾਰ ਹੀ ਹੁੰਦਾ ਹੈ, ਕੁਦਰਤ ਦੇ ਅਨੁਸਾਰ ਹੀ ਹੁੰਦਾ ਹੈ, ਇਸ ਵਿਧਾਨ ਦੇ ਅਨੁਸਾਰ ਹੀ ਹੁੰਦਾ ਹੈ, ਪਰ ਉਹ ਕੁਦਰਤ ਦੇ ਅਟਲ ਨਿਯਮਾਂ ਦੇ ਵਿੱਚ ਹੋਵੇ। ਕਦੇ ਕੁਦਰਤ ਧੋਖਾ ਨਹੀਂ ਕਰਦੀ, ਕਦੇ ਬੇਈਮਾਨੀ ਨਹੀਂ ਕਰਦੀ, ਉਹ ਬੜੀ ਖਰੀ ਉਤਰਦੀ ਹੈ। ਬਿਲਕੁਲ ਭਾਈ ਤੁਹਾਨੂੰ ਦੁੱਗਣਾ ਮਿਲਦਾ ਏ, ਮਿਲਦਾ ਏ, ਉਹ ਦਿੰਦਾ ਏ ਵਾਹਿਗੁਰੂ। ਪਰ ਆਪਣੀਆਂ ਸੋਚਾਂ ਵਿਚਾਰਾਂ ਜਿੱਥੇ ਬੰਦਾ ਰੱਖਦਾ ਏ, ਫਿਰ ਲੱਖਾਂ ਕਰੋੜਾਂ ਦੇ ਘਾਟੇ ਪਵਾ ਕੇ ਵੀ ਭਾਈ ਕਿਰਾਏ ਤੇ ਰਹਿਣ ਲਾ ਦਿੰਦਾ ਏ ਉਹ ਬਾਬਾ। ਮਾਫ ਕਰਿਓ, ਇਹ ਰੀਅਲ ਗੱਲਾਂ ਵਾਪਰਦੀਆਂ ਨੇ। ਜਦੋਂ ਬੰਦਾ ਕਹਿੰਦਾ ਮੈਂ ਹੀ ਕਰੂੰਗਾ, ਇਦਾਂ ਕਰੂੰ, ਮੈਂ ਉਦਾਂ ਕਰੂੰ, ਫਿਰ ਰੀਅਲ ਗੱਲਾਂ ਨੇ ਕੁਝ ਤਜਰਬੇ ਦੀਆਂ ਜਿਹੜੀਆਂ ਵਾਪਰਦੀਆਂ ਨੇ, ਹੁੰਦੀਆਂ ਨੇ। ਤਾਂ ਕਰਕੇ ਸੋਚਾਂ ਵਿਚਾਰਾਂ ਰੱਖਣੀਆਂ ਨੇ, ਪਲੈਨਿੰਗ ਰੱਖਣੀ ਹੈ। ਇਹਨੂੰ ਹੀ ਕਹਿੰਦੇ ਨੇ ਸਬਰ, ਇਹਨੂੰ ਹੀ ਕਹਿੰਦੇ ਨੇ ਸੰਤੋਖ। ਉਸ ਰੱਬ ਤੇ ਸੁੱਟ ਦੇਣਾ, ਉਹ ਕਰੇਗਾ, ਪਰ ਮਿਹਨਤ ਤੇ ਕਿਤੇ ਘਾਟ ਨਹੀਂ ਆਉਣੀ ਚਾਹੀਦੀ, ਕਿਤੇ ਰੈਣ ਗਵਾਈ ਸੋਏ ਕੇ ਨਹੀਂ ਆਉਣਾ ਚਾਹੀਦਾ। ਫਿਰ ਉਹ ਵਾਹਿਗੁਰੂ ਘਾਲ ਯਾਦ ਰੱਖਦਾ ਹੈ, ਕੁਦਰਤ ਯਾਦ ਰੱਖਦੀ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ। ਦੁਬਾਰਾ ਸ਼ਲੋਕ ਨੂੰ ਦੁਹਰਾ ਲਈਏ। ਕਬੀਰ ਜੋ ਮੈਂ ਚਿਤਵੋਂ ਨਾ ਕਰੇ, ਕਿਆ ਮੇਰੇ ਚਿਤਵੇ ਹੋਏ। ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿੱਤ ਨਾ ਹੋਏ। ਅੱਗੇ ਵੀ ਆਪ ਇੱਕ ਗੱਲ ਲਾਸਟ ਕਹਿ ਦੇਵਾਂ, ਅੱਜ ਤੋਂ ਬਾਅਦ ਵੀ ਜੋ ਵਾਪਰਨਾ ਹੈ ਉਹ ਵਾਹਿਗੁਰੂ ਤੇ ਸੁੱਟ ਕੇ ਤੁਰ ਪਿਓ, ਜੋ ਹੋਏਗਾ ਬੜਾ ਹੀ ਭਲਾ ਹੋਏਗਾ, ਬੜਾ ਹੀ ਚੰਗਾ ਹੋਏਗਾ। ਆਪਣੇ ਆਪ ਨੂੰ ਡਿਲੀਟ ਕਰ ਦਿਓ ਉੱਥੋਂ, ਮੈਂ ਹੈ ਹੀ ਕੁਝ ਨਹੀਂ ਪਾਤਸ਼ਾਹ, ਤੁਸੀਂ ਕਰਿਓ ਜੋ ਕਰਨਾ ਹੈ। ਸਾਹਮਣੇ ਹੋ ਜਿਓ, ਵਿੱਚ ਕਰਤਾ ਪੁਰਖ ਖਲੋਆ, ਤੁਸੀਂ ਮੂਹਰੇ ਖਲੋ ਜਿਓ, ਮੈਂ ਪਿੱਛੇ ਹੋਵਾਂਗਾ। ਤਾਂ ਜੀ ਆਪ ਸੱਚ ਜਾਣਿਓ, ਬੜਾ ਵਧੀਆ ਹੁੰਦਾ ਹੈ ਫਿਰ, ਬੜਾ ਵਧੀਆ ਹੁੰਦਾ ਹੈ ਫਿਰ। ਉਹ ਵਾਹਿਗੁਰੂ ਕਿਰਪਾ ਕਰਨ। ਆਪ ਸਭ ਦਾ ਤਹਿ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ, ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸੁਮੱਤ ਬਖਸ਼ਣ।